ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਾਵਾਂਗੇ palak paneer. ਪਾਲਕ ਆਪਾਂ ਨੇ ਧੋ ਸਮਾਰ ਲਈ ਤੇ ਉਹਦੇ ਲਈ ਆਪਾਂ ਨੇ ਪਿਆਜ਼, ਟਮਾਟਰ, ਅਦਰਕ, ਲਸਣ ਲੈ ਲਿਆ। ਉਹਨੂੰ ਆਪਾਂ ਨੇ ਛਿੱਲ ਲਿਆ ਚੰਗੀ ਤਰ੍ਹਾਂ ਨਾਲ ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਕੱਟ ਕੇ ਇੱਕ ਕੜਾਹੀ ਦੇ ਵਿੱਚ ਮਸਾਲਾ ਭੁੰਨ ਲਾਂਗੇ। ਇਹਨੂੰ ਆਪਾਂ ਬਰੀਕ ਨਹੀਂ ਕਰਨਾ ਤੇ ਆਪਾਂ ਨੇ ਮੋਟਾ ਮੋਟਾ ਕਰਕੇ ਕੱਟ ਲਿਆ। ਪਿੱਛੇ ਆਪਾਂ ਨੇ ਸਾਰਾ ਕੁਝ ਪਾ ਲਿਆ, ਟਮਾਟਰ, ਅਦਰਕ, ਲਸਣ, ਪਿਆਜ਼। ਥੋੜ੍ਹਾ ਜਿਹਾ ਆਪਾਂ ਨੇ ਘਿਓ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਾਂਗੇ। ਜਦੋਂ ਆਪਣਾ ਇਹ ਮਸਾਲਾ ਥੋੜ੍ਹਾ ਜਿਹਾ ਭੁੱਜ ਗਿਆ, ਇਹਦੇ ਵਿੱਚ ਆਪਾਂ ਧੋ ਸਮਾਰ ਕੇ ਪਾਲਕ ਨੂੰ ਐਡ ਕਰ ਦਿੰਨੇ ਆ। ਆਪਾਂ ਪਾਲਕ ਨੂੰ ਵੀ ਚੰਗੀ ਤਰ੍ਹਾਂ ਨਾਲ ਥੋੜ੍ਹਾ ਜਿਹਾ ਪਕਾ ਲਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਜਿਹੜੇ ਸਾਡੇ ਭੈਣ ਭਰਾ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਉਹ Happy family ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਣੇ ਦਸ ਪੰਦਰਾਂ ਮਿੰਟ ਹੋ ਗਏ ਪਾਲਕ ਪਾਈ ਨੂੰ ਵੀ, ਤੇ ਪਾਲਕ ਵੀ ਆਪਣੀ ਚੰਗੀ ਤਰ੍ਹਾਂ ਨਾਲ ਪੱਕ ਗਈ। ਤੇ ਹੁਣ ਆਪਾਂ ਇੱਕ ਜੱਗ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਹੁਣ ਇਹਨੂੰ ਗ੍ਰਾਈਂਡ ਕਰ ਲਾਂਗੇ, ਦੋ ਵਾਰੀ ਜੱਗ 'ਚ ਪਾਵਾਂਗੇ। ਆਪਣਾ palak paneer ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋਊਗਾ, ਬਹੁਤ ਹੀ ਵਧੀਆ। ਆਪਾਂ ਨੇ ਹੁਣ ਜੀ ਇਹ ਪਾਲਕ ਵਿੱਚੇ ਮਸਾਲਾ ਗ੍ਰਾਈਂਡ ਕਰ ਲਿਆ। ਹੁਣ ਆਪਾਂ ਇੱਕ ਕੜਾਹੀ ਵਿੱਚ ਪਾ ਕੇ ਇਹਨੂੰ ਫੇਰ ਚੰਗੀ ਤਰ੍ਹਾਂ ਨਾਲ ਸੇਕ ਲਗਾਵਾਂਗੇ। ਹੁਣ ਆਪਾਂ ਇਹਨੂੰ ਫੇਰ ਦਸ ਪੰਦਰਾਂ ਮਿੰਟ ਲਈ ਪਕਾਵਾਂਗੇ ਤੇ ਵਿੱਚ ਇਹਦੇ ਵਿੱਚ ਆਪਾਂ ਨੇ ਮਲਾਈ ਐਡ ਕਰਤੀ। ਪਨੀਰ ਵੀ ਆਪਾਂ ਧੋ ਸਮਾਰ ਕੇ ਇਹਨੂੰ ਕੱਟ ਲੈਂਦੇ ਹਾਂ। ਤੇ ਆਹ ਹੈਗਾ ਜੀ palak paneer ਦਾ ਮਸਾਲਾ, ਇਹ ਵੀ ਆਪਾਂ ਐਡ ਕਰਾਂਗੇ ਵਿੱਚ। ਇਹਦੇ ਵਿੱਚ ਆਪਾਂ ਲੂਣ ਮਿਰਚ ਸਵਾਦ ਅਨੁਸਾਰ ਪਾ ਦਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ।
ਆਪਾਂ ਜੀ ਇੱਕ ਪਾਸੇ ਹੁਣ palak paneer ਦਾ ਤੜਕਾ ਵੀ ਭੁੰਨ ਲੈਂਦੇ ਹਾਂ, ਇਹ ਵੀ ਵਿੱਚ ਐਡ ਕਰਾਂਗੇ। ਆਪਾਂ ਨੇ ਇਹਦੇ ਲਈ ਪਿਆਜ਼ ਹੀ ਲਿਆ ਵਾ, ਆਪਾਂ ਨੇ ਹੋਰ ਸਾਰਾ ਕੁਛ ਉਹਦੇ ਵਿੱਚ ਲਸਣ ਅਦਰਕ ਪਾਇਆ ਹੋਇਆ ਸੀਗਾ। ਪਿਆਜ਼ ਦਾ ਤੜਕਾ ਲਾਵਾਂਗੇ ਆਪਾਂ। ਹੁਣ ਆਪਾਂ ਜੀ ਪਾਲਕ ਵਿੱਚ ਪਨੀਰ ਐਡ ਕਰ ਦਿੰਨੇ ਆ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਸੇਕ ਲਵਾਵਾਂਗੇ। ਸਲੋ ਗੈਸ ਤੇ ਹੀ ਪਕਾਵਾਂਗੇ ਆਪਾਂ। ਇੱਧਰ ਆਪਣਾ ਜੀ ਤੜਕਾ ਵੀ ਲੱਗ ਗਿਆ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਜੀ ਵੀਡੀਓ ਦਾ ਕਰਦੇ ਇੱਥੇ ਹੀ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ palak paneer ਬਣ ਕੇ ਰੈਡੀ ਆ। ਨਾਲ ਆਪਾਂ ਨੇ ਪ੍ਰਸ਼ਾਦਾ ਵੀ ਬਣਾਇਆ, ਬਹੁਤ ਵਧੀਆ ਬਣਿਆ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ।